ਉਹ ਕਹਿ ਵੀ ਦਿੰਦੇ ਆ ਬਾਈ ਵੀ ਤੂੰ ਵਧੀਆ ਯਾਰ ਹੋ ਰਿਹਾ ਨਾ, ਤੂੰ ਤੁਰਿਆ ਫਿਰਦਾ ਠੀਕ ਆ ਯਾਰ ਤੂੰ ਤਾਂ।
ਠੀਕ ਆ।
ਪਰ ਬਈ ਆ ਵਿਚਲੀ ਗੱਲ ਨਹੀਂ ਕੋਈ ਜਾਣ।
ਵੀ ਮੁੰਡੇ ਦਾ ਬਹੁਤ ਸਾਰੇ ਭਰਾਵਾਂ ਨੂੰ ਪਤਾ ਨਹੀਂ ਹੋਣਾ ਵੀ ਕਿਉਂ ਕਬੱਡੀ ਤੋਂ ਦੂਰ ਹੋ ਗਿਆ, ਕੀ ਗੱਲ ਹੈ।
ਜਦੋਂ ਦੋਨੇ ਬਾਹਾਂ ਟੁੱਟ ਗਈਆਂ ਸੀ, ਨਾਲ ਚੂਲਾ ਵੀ ਕਰੈਂਕ ਸੀਗਾ।
ਅੱਛਾ।
ਹੋਰ ਬਈ ਬਸ ਰੁੜੀ ਜਾਂਦਾ ਹੌਲੀ ਹੌਲੀ, ਹਾਲਾਤ ਜਮਾਂ ਹੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੋਸਤੋ, ਅੱਜ ਆਪਾਂ ਬੈਠੇ ਹਾਂ ਪਿੰਡ ਉਲਕ, ਜ਼ਿਲ੍ਹਾ ਮਾਨਸਾ। ਆਪਣੇ ਨਾਲ ਵਜ਼ਨੀ ਕਬੱਡੀ ਦੇ ਵਿੱਚ ਟੌਪ ਦੀਆਂ ਰੇਡਾਂ ਪਾਉਣ ਵਾਲਾ ਰੇਡਰ ਬਿੱਲਾ ਉਲਕ ਵਾਲਾ ਇਸ ਟਾਈਮ ਤੇ ਬੈਠਾ ਗਾ। ਗੱਲ ਕਰੀਏ ਵੀ 3 ਕੁ ਸਾਲ ਪਹਿਲਾਂ ਭਰਾ ਓਪਨ ਦੇ ਵਿੱਚ ਆਇਆ ਸੀ, 62, 65, 75 ਕਿਲੋ ਪੂਰੀ ਤਗੜੀ ਕਬੱਡੀ ਖੇਡਣ ਤੋਂ ਬਾਅਦ। ਪਰ ਓਪਨ ਦੇ ਵਿੱਚ 3 ਕੁ ਸਾਲ ਪਹਿਲਾਂ ਆਇਆ, ਉਦੋਂ ਬਾਅਦ ਮੁੰਡੇ ਦਾ ਐਕਸੀਡੈਂਟ ਹੋ ਗਿਆ ਬਾਈ। ਤੇ ਘਰ ਦੇ ਹਾਲਾਤ ਵੀ ਕਾਫੀ ਜ਼ਿਆਦਾ ਮਾੜੇ ਆ। ਪਹਿਲਾਂ ਤੁਹਾਨੂੰ ਗੱਲਬਾਤ ਸਾਰੀ ਦੱਸ ਦਈਏ। ਬਿੱਲੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਤੇ ਬਿੱਲੇ, ਜਿਹੜੀ ਗੱਲ ਆ ਨਾ ਵੀ ਐਕਸੀਡੈਂਟ ਹੋਇਆ ਸੀ, ਕਿੱਥੇ ਹੋਇਆ ਸੀ ਬਾਈ?
ਹਾਂਜੀ ਹਾਂਜੀ, ਇਹ ਫੱਤੇ ਪੰਪ ਦੇ ਕੋਲ ਹੋਇਆ ਸੀਗਾ।
ਫੱਤੇ ਮਾਲੂਕਾ।
ਹਾਂਜੀ ਹਾਂਜੀ।
ਠੀਕ ਆ ਬਾਈ, ਕਿਵੇਂ ਗੱਲਬਾਤ ਹੋਈ ਹੈ?
ਇਹ ਉੱਥੇ ਐਵੇਂ ਤਾਂ ਪਤਾ ਨਹੀਂ ਲੱਗਿਆ ਬਈ ਕੀ ਕੀ ਗੱਲਬਾਤ ਹੋਈ, ਕਿਵੇਂ ਵੱਜਿਆ ਕੁਛ।
ਠੀਕ ਹੈ।
3 ਦਿਨਾਂ ਦੀ ਉਦੋਂ ਨਾ ਮੈਮਰੀ ਲੋਸ ਆ ਗਈ।
ਠੀਕ ਹੈ, ਮੰਨ ਲਾ ਵੀ ਜ਼ਿਆਦਾ ਵੱਜ ਗਈ ਰਾ।
ਹਾਂਜੀ, ਜ਼ਿਆਦਾ ਸੀ, ਹਾਂ, ਮੈਂ ਬੇਹੋਸ਼ ਹੀ ਸੀ 3 ਦਿਨ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਹੁਣ ਕੀ ਗੱਲਬਾਤ ਹੈ ਇਸ ਟਾਈਮ ਤੇ, ਕਿਵੇਂ ਹਾਲਾਤ ਨੇਗੇ?
ਹੁਣ ਹਾਲਾਤ ਤਾਂ ਮਾੜੇ ਨੇ ਬਾਈ, ਡਿਸਕ ਟੁੱਟ ਗਈ ਸੀਗੀ ਉਦੋਂ।
ਠੀਕ ਹੈ ਬਾਈ।
ਉਹ ਡਿਸਕ ਟੁੱਟਣ ਦੇ ਕਾਰਨ ਪਿੱਛੋਂ ਮੈਂ ਆਪਣਾ ਡਿਸਕ ਦੇ ਪਿੱਛੋਂ ਨਾੜ ਦੱਬ ਲਈ ਮਣਕੇ ਨੇ।
ਠੀਕ ਹੈ ਬਾਈ।
ਉਹ ਲੱਕ ਤੋਂ ਥੱਲੇ ਸਾਰਾ ਸਰਕਲ ਰੁਕ ਗਿਆ, ਬਲੈਡਰ ਡੈੱਡ ਹੋ ਗਈ।
ਬਲੈਡਰ ਡੈਡ ਹੋ ਗਈ।
ਹਾਂ, ਹੌਲੀ ਹੌਲੀ ਹੁਣ ਰਿਕਵਰੀ ਹੋ ਗਈ, ਆਪਰੇਸ਼ਨ ਹੋ ਗਿਆ ਸੀਗਾ ਜਦੋਂ ਤੁਰਨ ਤਾਂ ਲੱਗ ਗਿਆ। ਤੇ ਉਹ ਬਲੈਡਰ ਬਾਈ ਹਲੇ ਡੈੱਡ ਹੀ ਨੇ ਜਮਾਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ।
ਮੇਨ ਤੌਰ ਤੇ ਤੂੰ ਜਿਵੇਂ ਦੱਸਣਾ ਵੀ ਪਿੱਛੇ ਤੋਂ ਵੀ ਸੁਣਨਾ ਕੰਮ ਤੇਰਾ।
ਹਾਂਜੀ ਹਾਂਜੀ, ਪਿੱਛੇ ਤੋਂ ਆਪ ਸਾਰੇ ਬੈਕ ਸਾਈਡ ਸੁੰਨ।
ਤੇ ਬਾਈ ਆਪਾਂ ਬਲੈਡਰ ਵਾਲੀ ਗੱਲ ਦੱਸ ਦਈਏ ਪਹਿਲਾਂ, ਭਰਾ ਨੂੰ ਲੈਟਰਿੰਗ ਬਾਥਰੂਮ ਕਰਨ ਦਾ ਕੋਈ ਪਤਾ ਨਹੀਂ ਲੱਗਦਾ। ਇੰਨਾ ਕੁ ਸਭ ਨੂੰ ਪਤਾ ਹਨਾ ਵੀ ਇਦੂੰ ਔਖਾ ਕੰਮ ਕੋਈ ਨਹੀਂਗਾ, ਵੀ ਜਿਹੜੀ ਬੰਦੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਲੈਟਰਿੰਗ ਕਦੋਂ ਜਾਣਾ, ਬਾਥਰੂਮ ਕਦੋਂ ਜਾਣਾ ਗਾ। ਤੇ ਬਿੱਲੇ ਬਾਈ ਫਿਰ ਕਿਵੇਂ ਜਾਣਾ ਗਾ?
ਮੈਂ ਨਾ ਜੀ ਉੱਥੋਂ ਡਾਕਟਰ ਨੇ ਦੱਸਿਆ ਹੋਇਆ ਸੀਗਾ ਵੀ ਭਾਈ ਜੇ ਤੂੰ ਇਹ ਪੈਪ ਕਢਾ ਲੇਗਾ ਤਾਂ ਵਧੀਆ ਰਹੇਗਾ, ਤੇ ਨਾਲੀ ਲੱਗੀ ਹੋਈ ਸੀਗੀ।
ਹੂੰ, ਠੀਕ ਹੈ ਬਾਈ।
ਫਿਰ ਮੈਂ ਆਖਿਆ ਜੀ ਮੈਂ ਕਰ ਲੂੰਗਾ ਆਪਦਾ ਐਡਜਸਟਮੈਂਟ ਕਿਵੇਂ ਕਰਾਂ। ਉਹ ਕਹਿੰਦਾ ਵੀ 4 ਘੰਟਿਆਂ ਬਾਅਦ ਵੀ ਤੂੰ ਜਾਣਾ ਹੀ ਜਾਣਾ ਗਾ।
ਹਾਂ।
ਹੁਣ ਮੇਰੇ ਉਹ 4 ਘੰਟੇ ਉਹ ਹੋਏ ਹੋਏ ਆ ਤੇ ਮੈਂ ਵਗ ਵਗ ਜਾਣਾ।
ਠੀਕ ਹੈ। ਠੀਕ ਹੈ ਬਾਈ।
ਤੇ ਕਈ ਵਾਰੀ ਬਾਈ ਜੇ ਮਾੜਾ ਮੋਟਾ ਉੱਕ ਚੁੱਕ ਹੋ ਜੇ, ਐਵੇਂ ਵੀ ਨਿਕਲ ਜਾਂਦਾ, ਐਟੋਮੈਟਿਕ ਨਿਕਲ ਜਾਂਦਾ।
ਮੰਨ ਲਾ ਵੀ ਆਟੋਮੈਟਿਕ। ਬਾਈ ਬਿੱਲੇ, ਉਮਰ ਤੇਰੀ ਬਹੁਤ ਛੋਟੀ ਹੈ ਹਜੇ ਹਨਾ?
ਹਾਂਜੀ ਬਾਈ, ਮੈਂ ਘਰੋਂ ਨਹੀਂ ਨਿਕਲਦਾ, ਡਰਦਾ, ਬਾਹਰ ਵੀ ਨਹੀਂ ਬਹਿੰਦਾ।
ਅੱਛਾ ਬਾਈ।
ਆ ਇੰਨਾ ਡਰਦਾ ਵੀ ਇਹ ਕਦੇ ਬਾਥਰੂਮ ਨਿਕਲ ਗਿਆ ਝੇੜ ਕਰਨਗੇ ਜਾਂ ਮੈਨੂੰ ਕੁਛ ਉਹ ਕਰਨਗੇ।
ਠੀਕ ਹੈ ਬਾਈ।
ਹਾਂ, ਉਹ ਕਹਿ ਵੀ ਦਿੰਦੇ ਆ ਬਾਈ ਵੀ ਤੂੰ ਵਧੀਆ ਯਾਰ ਹੋ ਰਿਹਾ ਨਾ, ਤੂੰ ਤੁਰਿਆ ਫਿਰਦਾ ਠੀਕ ਆ ਯਾਰ ਤੂੰ ਤਾਂ। ਪਰ ਬਈ ਆ ਵਿਚਲੀ ਗੱਲ ਨਹੀਂ ਕੋਈ ਜਾਣਦਾ ਨਾ।
ਠੀਕ ਆ। ਵੀ ਇਹ ਨਹੀਂ ਪਤਾ ਵੀ ਅੰਦਰ ਦਰਦ ਕੀ ਹੈ ਹਨਾ?
ਹਾਂ, ਅੰਦਰ ਦਰਦ ਕੀ ਆ।
ਠੀਕ ਆ ਬਾਈ। ਤੇ ਹੁਣ ਬਾਈ ਫਿਰ ਕੋਈ ਇਹਦਾ ਇਲਾਜ?
ਇਹਦਾ ਇਲਾਜ ਮੈਂ ਬਈ ਏਮਜ 'ਚ ਵੀ ਦਿਖਾਇਆ ਸੀਗਾ ਤੇ ਉੱਥੋਂ ਵੀ ਨਹੀਂ ਸੈੱਟ ਆਇਆ।
ਠੀਕ ਆ ਬਾਈ।
ਲੁਧਿਆਣੇ ਗਿਆ ਮੈਂ, ਜਦੋਂ ਪਹਿਲਾਂ ਪੋਸਟ ਪਾਈ ਸੀ ਉਹਦੇ ਨਾਲ ਲੁਧਿਆਣੇ ਗਿਆ ਗਾ ਤੇ ਉਹਨਾਂ ਨੇ ਵੀ ਕੋਈ ਪਾਈ ਨਹੀਂ ਗੱਲ ਰਾਹ।
ਹੂੰ। ਠੀਕ ਆ ਬਾਈ। ਠੀਕ ਹੈ।
ਹੁਣ ਦਿੱਲੀ ਕਹਿੰਦਾ ਸੀਗਾ ਮੁੰਡਾ, ਉੱਡ ਤਾਂ ਸੀਗਾ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਜੇ ਗੱਲ ਕਰੀਏ ਹਨਾ, ਕਿੰਨਾ ਕੁ ਖਰਚਾ ਆ ਗਿਆ ਇਦੂੰ ਪਹਿਲਾਂ?
ਇਹ ਤੋਂ ਪਹਿਲਾਂ ਬਈ ਘਰੋਂ ਨਾ ਪੋਸਟ ਪਾਉਣ ਤੋਂ ਪਹਿਲਾਂ ਆਪਣੀ ਉਹ ਤੇ 7 ਲੱਖ ਰੁਪਏ ਲੱਗ ਗਏ।
ਠੀਕ ਹੈ।
ਹਾਂਜੀ।
ਬਿੱਲੇ, 7 ਲੱਖ ਰੁਪਏ ਬਾਈ ਬਹੁਤ ਜ਼ਿਆਦਾ ਹੋ ਜਾਂਦਾ ਹਨਾ। ਤੇਰੇ ਹਾਲਾਤ ਵੀ ਘਰ ਦੇ ਬਹੁਤ ਜ਼ਿਆਦਾ ਮਾੜੇ ਨੇ ਯਾਰ।
ਬਾਕੀ ਉਦੋਂ ਦੋਨੇ ਬਾਹਾਂ ਟੁੱਟ ਗਈਆਂ ਸੀ, ਨਾਲ ਚੂਲਾ ਵੀ ਕਰੈਂਕ ਸੀਗਾ।
ਅੱਛਾ, ਬਾਹਾਂ ਵੀ ਟੁੱਟ ਗਈਆਂ ਤੇ ਚੂਲਾ ਵੀ ਕਰੰਟ।
ਦੋਨੇ ਬਾਹਾਂ, ਹਾਂ, ਇੱਕ ਦਾ ਤਾਂ ਆਪਰੇਸ਼ਨ ਹੋਇਆ, ਇੱਕ ਊਂ ਆਰਾਮ ਆ, ਊਂ ਆ ਪਲਾਸਟਰ ਨਾਲ ਸੈੱਟ ਹੋ ਗਿਆ ਸੀ।
ਠੀਕ ਆ ਬਾਈ। ਤੇ ਬਾਈ ਬਾਪੂ ਕੀ ਕੰਮ ਕਰਦੇ ਨੇ?
ਹਾਂ। ਬਾਪੂ ਵੀ ਮੇਰੇ ਉਦੋਂ ਨਾਲ ਹੀ ਦਾਖਲ ਰਿਹਾ ਸੀ ਇੱਕ ਮਹੀਨਾ।
ਕਿਵੇਂ ਬਾਈ?
ਉਹਨੂੰ ਅਟੈਕ ਦੀ ਪ੍ਰੋਬਲਮ ਆ ਗਈ ਸੀ, ਵਿੱਚ ਕਰੋਨਾ ਦਾ ਹੋ ਗਿਆ ਸੀਗਾ।
ਠੀਕ ਆ ਬਾਈ। ਠੀਕ ਹੈ।
ਤੇ ਉਦੋਂ ਬਾਅਦ ਬਾਈ ਬਹਾਲ ਹੀ ਨਹੀਂ ਹੋਇਆ ਬਸ। ਤੇ ਉਹ ਘਰ ਦਾ ਨੀਰਾ ਚਾਰੇ ਦਾ ਕਰੀ ਜਾਂਦਾ ਗਾ।
ਤੇ ਫਿਰ ਬਾਈ ਘਰ ਕਿਵੇਂ ਚੱਲਦਾ ਹੁਣ ਇੰਨਾ ਹੋਣ ਤੇ ਨਾ?
ਘਰ ਬਾਈ ਬਸ ਰੁੜੀ ਜਾਂਦਾ ਹੌਲੀ ਹੌਲੀ, ਹਾਲਾਤ ਜਮਾਂ ਹੀ
ਬੁਰੇ ਹਾਲ ਹੀ ਹੈ।
ਤਰਸ ਹੋ ਗਈ ਹੈ।
ਦੋਸਤੋ, ਗੱਲ ਨਾ ਤੁਹਾਨੂੰ ਦੱਸੀਏ, ਪਹਿਲਾਂ ਭਰਾ ਕਬੱਡੀ ਖੇਡਦਾ ਸੀ, ਕਬੱਡੀ ਦੇ ਸਿਰ ਤੇ ਘਰ ਚੱਲੀ ਜਾਂਦਾ ਸੀ ਤੇ ਨਾਲ ਇਹਦੇ ਬਾਪੂ ਜੀ ਦਿਹਾੜੀ ਕੱਪਾ ਕਰਦੇ ਸੀ।
ਹਾਂ।
ਬਿਲਕੁਲ ਗਰੀਬ ਘਰੋਂ ਆ ਮੁੰਡਾ, ਕੋਈ ਐ ਨਹੀਂ ਵੀ ਸਰਦਾ ਵਰਦਾ ਗਾ, ਬਹੁਤ ਜ਼ਿਆਦਾ ਮਾੜੇ ਹਾਲ ਹੈ ਘਰ ਦੇ। ਅਸੀਂ ਬੇਨਤੀ ਕਰਾਂਗੇ ਕਬੱਡੀ ਦੀਆਂ ਕਮੇਟੀਆਂ ਨੂੰ ਵੀ, ਪਲੇਅਰਾਂ ਨੂੰ ਵੀ ਤੇ ਭਰਾਵਾਂ ਨੂੰ, ਜਿਹੜੇ ਕੁਛ ਨਹੀਂ ਮਦਦ ਕਰ ਸਕਦੇ ਵੀ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ, ਕਿਉਂਕਿ ਬਾਈ ਅੱਜ ਕੱਲ੍ਹ ਟੂਰਨਾਮੈਂਟ ਜੇ ਆਪਾਂ ਕਰਾਉਂਦੇ ਹਾਂ 30-35 ਲੱਖ ਰੁਪਏ ਦੇ ਵਿੱਚ ਓਪਨ ਦਾ ਟੂਰਨਾਮੈਂਟ ਹੁੰਦਾ, ਪਰ ਜਦੋਂ ਕਿਸੇ ਪਲੇਅਰ ਦੇ ਸੱਟ ਵੱਜ ਜਾਂਦੀ ਹੈ ਉਹਦੀ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਵੱਡੇ ਪਲੇਅਰਾਂ ਦੀ ਮਦਦ ਹੋ ਜਾਂਦੀ ਆਪਾਂ ਮੰਨਦੇ ਆਂਗੇ, ਪਰ ਵਜ਼ਨੀ ਕਬੱਡੀ ਵਾਲੇ ਮੁੰਡਿਆਂ ਨੂੰ ਇੱਕ ਤਾਂ ਊਂ ਘੱਟ ਜਾਣਦੇ ਹੁੰਦੇ ਆ, ਤੇ ਦੂਜਾ ਕਈ ਭਰਾ ਨਾ ਇਹੋ ਜਿਹੇ ਬਹੁਤ ਸਾਰੇ ਪਲੇਅਰ ਨੇਗੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ। ਹੁਣ ਇਹ ਮੁੰਡੇ ਦਾ ਬਹੁਤ ਸਾਰੇ ਭਰਾਵਾਂ ਨੂੰ ਪਤਾ ਨਹੀਂ ਹੋਣਾ ਵੀ ਕਿਉਂ ਕਬੱਡੀ ਤੋਂ ਦੂਰ ਹੋ ਗਿਆ, ਕੀ ਗੱਲ ਹੈ। 65 ਕਿਲੋ ਦੇ ਵਿੱਚ ਲਗਾਤਾਰ 10-10 15-15 ਰੇਡਾਂ ਮਾਰਨ ਵਾਲਾ ਰੇਡਰ ਅੱਜ ਬਾਈ ਐਂ ਮੰਨ ਲਓ ਵੀ ਲੈਟਰਿੰਗ ਬਾਥਰੂਮ ਦਾ ਵੀ ਉਹਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਨਿਕਲ ਗਿਆ ਕਦੋਂ ਨਹੀਂ। ਤੇ ਇਲਾਜ ਦੇ ਲਈ ਦਿੱਲੀ ਮੁੰਡੇ ਨੇ ਦੱਸਿਆ ਵੀ ਉੱਥੇ ਇਲਾਜ ਹੋ ਸਕਦਾ, ਕਾਫੀ ਜ਼ਿਆਦਾ ਰੁਪਈਆ ਲੱਗਣਾ ਗਾ। ਬੇਨਤੀ, ਅਸੀਂ ਸਕੈਨਰ ਵੀ ਲਾ ਦਾਂਗੇ, ਨੰਬਰ ਵੀ ਸਕਰੀਨ 'ਤੇ ਲਿਖ ਦਾਂਗੇ। ਜਿੰਨੀ ਹੋ ਸਕੀ 10 ਰੁਪਇਆਂ ਤੋਂ ਲੈ ਕੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋ ਸਕੀ ਮਦਦ ਕਰਿਓ। ਤੁਹਾਡਾ ਕੱਲਾ ਕੱਲਾ ਪੈਸਾ ਇਹ ਮੰਨ ਲਓ ਵੀ ਇੱਕ ਪੁੰਨ ਦਾ ਕੰਮ ਹੈਗਾ। ਤੇ ਜਦੋਂ ਵੀ ਕੋਈ ਸੱਟ ਫੇਟ ਵੱਜਦੀ ਹੈ ਨਾ ਬੰਦੇ ਦੇ, ਘਰ ਦੇ ਹਾਲਾਤ ਮਾੜੇ ਹੋਣ ਬਾਈ ਉਹਨੂੰ ਪਤਾ ਹੁੰਦਾ। ਹੁਣ ਇੱਕ ਬੰਦਾ ਕਈ ਵਾਰੀ ਜਿਵੇਂ ਬਾਈ ਨੇ ਦੱਸਿਆ ਵੀ ਲੋਕ ਝੇਡਾਂ ਵੀ ਕਰਦੇ ਆ, ਉੱਤੋਂ ਉੱਤੋਂ ਹੱਸਦਾ ਹੁੰਦਾ ਬੰਦਾ, ਪਰ ਅੰਦਰੋਂ ਆਪਾਂ ਨੂੰ ਨਹੀਂ ਪਤਾ ਵੀ ਕੀ ਹਾਲਾਤ ਨੇ, ਕਿਉਂਕਿ ਉਮਰ ਵੀ ਹਜੇ 27-28 ਸਾਲ ਦੀ ਆ ਵੱਧ ਤੋਂ ਵੱਧ, ਤੇ ਹਜੇ ਉਮਰ ਬਹੁਤ ਪਈ ਹੈ। ਤੁਰਨ ਦੇ ਵਿੱਚ ਪ੍ਰੋਬਲਮ ਹੈ, ਲੱਤਾਂ ਵੀ ਕੋਈ ਇੰਨਾ ਕੰਮ ਨਹੀਂ ਕਰਦੀਆਂ। ਬਿੱਲੇ ਬਾਈ ਕੋਈ ਹੋਰ ਗੱਲਬਾਤ ਹੋਵੇ?
ਹੋਰ ਜੇ ਐਂ ਵੀ ਦੱਸ ਦਿਓ ਕੋਈ, ਜੇ ਕਈ ਵਾਰ ਪਤਾ ਹੁੰਦਾ ਨਾ ਆਪਾਂ ਫਿਰ ਦਿਖਾ ਦਾਂਗੇ।
ਹਾਂ ਬਾਈ, ਵੀ ਕਈ ਵਾਰੀ ਕਿਸੇ ਭਰਾ ਨੂੰ ਪਤਾ ਹੁੰਦਾ ਨਾ ਵੀ ਇੱਥੋਂ ਇਲਾਜ ਹੋ ਸਕਦਾ, ਬਾਈ ਕਹਿੰਦਾ ਉਹ ਵੀ ਜਾਣਕਾਰੀ ਦੇ ਦਿਓ।
ਹਾਂਜੀ।
ਤੇ ਇੱਕ ਹੋਰ ਬੇਨਤੀ ਆ ਬਾਈ ਬਣ ਕੇ, ਸਵਾਦ ਵਾਲੇ ਬੰਦੇ ਫੋਨ ਨਾ ਕਰਿਓ, ਨੰਬਰ ਦੇਵਾਂਗੇ।
ਹਾਂ।
ਜੇ ਕੋਈ ਵੀਰ ਮਦਦ ਕਰ ਸਕਦਾ ਹੋਇਆ ਮਦਦ ਜ਼ਰੂਰ ਕਰਿਓ, ਪੇਮੈਂਟ ਗੂਗਲ ਪੇ ਕਰ ਦਿਓ। ਬਾਈ ਤੇਰਾ ਨੰਬਰ ਕਿੰਨਾ ਹੈ?
62835 94077।
ਠੀਕ ਹੈ, 6283594077। ਠੀਕ ਹੈ ਬਾਈ, ਕੀ ਲਿਖਿਆ ਹੋਊਗਾ?
ਉਹ ਬਿੱਲਾ ਸਿੰਘ ਹੀ ਆ।
ਬਿੱਲਾ ਸਿੰਘ।
ਹਾਂ।
ਠੀਕ ਹੈ ਬਾਈ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਦਦ ਜ਼ਰੂਰ ਕਰਿਓ ਜੀ ਸਾਰੇ ਭਰਾ, ਸਕੈਨਰ ਦੀ ਵੀ ਫੋਟੋ ਲਾ ਦਾਂਗੇ। ਸ਼ੁਕਰੀਆ ਜੀ।